ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚਾਰ ਨਗ ਕੱਟੀਆਂ ਤੇ ਇੱਕ ਤਾਜੀ ਸੂਈ ਹੋਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਹਰਦੀਪ ਸਿੰਘ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਹਰਦੀਪ, ਪਿੰਡ ਫਤਿਹਗੜ੍ਹ ਛੰਨਾ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਮੋਬਾਈਲ ਨੰਬਰ 9779272807।
97792 72807।
72807। ਹਾਂਜੀ।
ਤੇ ਪਿੰਡ ਹੈਗਾ ਆਪਣਾ ਫਤਿਹਗੜ੍ਹ ਛੰਨਾ, ਟਰਾਈਡੈਂਟ ਫੈਕਟਰੀ ਦੇ ਬਿਲਕੁਲ ਨਜ਼ਦੀਕ।
ਹਾਂਜੀ ਹਾਂਜੀ।
ਤੇ ਜਿਹੜੀ ਆਪਾਂ ਸਕਰੀਨ ਤੇ ਵੀਰੇ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ, ਕਿੰਨਵਾਂ ਸੂਆ ਸੂਈ ਹੋਈ ਹੈ?
ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ ਸੂਈ ਹੈ ਤੇ ਕੈ ਦਿਨਾਂ ਦੀ ਸੂਈ ਹੈ?
ਸੂਈ 15 ਕੁ ਦਿਨਾਂ ਦੀ ਵੀਰੇ।
15 ਕੁ ਦਿਨਾਂ ਦੀ ਸੂਈ ਹੈ ਤੇ ਦੁੱਧ ਹੁਣ ਹਾਜ਼ਰ ਕਿੰਨਾ ਹੈ?
ਦੁੱਧ ਹੁਣ 9 ਕਿਲੋ ਹਾਜ਼ਰ ਹੈ ਜੀ।
ਦੁੱਧ ਦੋਸਤੋ 9 ਕਿਲੋ ਹਾਜ਼ਰ ਹੈ, 15 ਦਿਨਾਂ ਦੀ ਸੂਈ ਹੈ। ਗੋਲ ਸਿੰਗ, ਬਿਲਕੁਲ ਐਨ ਟੌਪ ਕਲਾਸ ਨਗੀਨਾ, ਬਿਲਕੁਲ ਜੈਨੂਇਨ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਕਿਸੇ ਪਾਸੇ ਦੋਸਤੋ ਹੱਥ ਧਰਾ ਨਹੀਂ, ਮੁੱਠੀ ਵਾਲਾ ਥਣ ਲੱਗਿਆ ਨਿਖੜਵਾਂ। ਤੇ ਹਰਦੀਪ, ਸਵੇਰ ਦੀ ਚਵਾਈ ਕਿੰਨੇ ਕੁ ਵਜੇ ਹੋਈ ਹੋਈ ਹੈ?
ਸਵੇਰ ਦੀ ਬਾਈ 7 ਕੁ ਵਜੇ ਦੀ ਚਵਾਈ ਹੋਈ ਹੈ ਜੀ।
ਸਵੇਰ ਦੀ ਚਵਾਈ 7 ਕੁ ਵਜੇ ਦੀ ਹੋਈ ਹੈ ਦੋਸਤੋ, ਉਸ ਹਿਸਾਬ ਨਾਲ ਜੱਜਮੈਂਟ ਤੁਸੀਂ ਕਰ ਸਕਦੇ ਹੋਗੇ। ਤੇ ਹੁਣ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ 4 4:30 ਦੇ ਲਗਭਗ ਹੈਗਾ, ਕੋਈ ਡੰਗ ਰੋਕਿਆ ਨਹੀਂ ਹੋਇਆ। ਤੇ ਹੁਣ ਹਾਜ਼ਰ ਦੁੱਧ ਕਿੰਨਾ ਕੁ ਹਰਦੀਪ?
ਹੁਣ ਵੀਰੇ 9 ਕਿਲੋ ਹਾਜ਼ਰ।
9 ਕਿਲੋ ਦੋ ਟਾਈਮ ਤਿੰਨ ਟਾਈਮ ਕੰਡੇ ਤੇ ਜੋਕ ਕੇ ਦੇ ਦਿਆਂਗੇ।
ਹਾਂ, ਜੋਕ ਕੇ ਲੈ ਜੀ ਕੋਈ ਬੰਦਾ।
ਦੋਸਤੋ 9 ਕਿਲੋ ਦੁੱਧ ਆ ਵੀਰ, ਹਵਾ ਨੂੰ ਗੰਢਾਂ ਦੇਣ ਵਾਲਾ ਕੋਈ ਕੰਮ ਨਹੀਂ, ਗੱਪ ਛੜੱਪ ਵਾਲਾ ਨਹੀਂ, ਇੰਨਾ ਕੁ ਦੁੱਧ ਝੋਟੀ ਓਟਦੀ ਵੀ ਹੈ। ਤਾਜੀ ਦੋਸਤੋ ਸੂਈ ਹੈ, 15 ਕੁ ਦਿਨਾਂ ਦਾ ਸੂਆ। ਤੇ ਹਰਦੀਪ, ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ ਨਿਖੜਵਾਂ ਥਣ, ਮੁੱਠੀ ਵਾਲਾ ਗੈਪ ਤੇ ਗੋਲ ਸਿੰਗ ਤੇ ਮਗਰ ਬੱਚਾ ਕੱਟਾ ਵੀਰੇ।
ਮਗਰ ਕੱਟਾ ਵੀਰੇ।
ਦੋਸਤੋ ਮਗਰ ਕੱਟਾ, ਕੱਦ ਕਾਠ ਪੱਖੋਂ ਵੀ ਝੋਟੀ ਸੋਹਣੀ ਹੈ ਤੇ ਬਾਕੀ ਨਿਖੜਵਾਂ ਥਣ ਮੁੱਠੀ ਵਾਲਾ। ਤੇ ਇੱਧਰ ਤੋਰ ਦੇ ਵੀਰੇ ਲੰਮੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਦੀਪ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋਗੇ। ਪਿੰਡ ਹੈਗਾ ਫਤਿਹਗੜ੍ਹ ਛੰਨਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ। ਤੋਰੇ ਤਾਰੇ ਦੀ ਦੋਸਤੋ ਝੋਟੀ ਹੈਗੀ ਆ ਬਿਲਕੁਲ ਸਾਫ਼ ਤੇ ਚਵਾਈ ਦੀ ਪੋਲੀ ਹੈ ਹਰਦੀਪ?
ਹਾਂ ਜੀ, ਚਵਾਈ ਪੋਲੀ।
ਦੋਸਤੋ ਚਵਾਈ ਦੀ ਹੈਗੀ ਆ ਵੀਰ ਕਹਿੰਦਾ ਪੋਲੀ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਰਦੀਪ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ ਤੇ ਜੈਨੂਅਨ ਜਿਹਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਧਾਰਾਂ ਦੋਸਤੋ ਤੁਹਾਨੂੰ ਆਪਾਂ ਪੂਰੀ ਵੀਡੀਓ ਤੋਂ ਬਾਅਦ ਮਾਰ ਕੇ ਦਿਖਾਵਾਂਗੇ। ਤੇ ਜਿਹੜੀ ਦੂਜੇ ਨੰਬਰ ਤੇ ਵੀਰੇ ਕੱਟੀ ਦੇਖੀ ਜਾਂਦੇ ਪਾਲਕ, ਇਹਦੀ ਕਿੰਨੀ ਕੁ ਉਮਰ ਹੈਗੀ?
ਇਹਦੀ 18 ਕੁ ਮਹੀਨਿਆਂ ਦੀ ਉਮਰ ਹੈ ਜੀ।
ਦੋਸਤੋ 18 ਕੁ ਮਹੀਨਿਆਂ ਦੀ ਉਮਰ ਹੈ ਕੱਟੀ ਦੀ, ਗੋਲ ਸਿੰਗ, ਚਾਰ ਹੀ ਥਣ ਨੇ, ਕੋਈ ਫੋਟ ਸਿੰਗ ਨਹੀਂ, ਬਿਲਕੁਲ ਐਨ ਜੈਡ ਬਲੈਕ ਕੱਟੀ ਹੈਗੀ। ਤੇ ਇਹਦੀ ਡਿਮਾਂਡ ਕੀ ਕੀਤੀ ਹੈ ਵੀਰੇ ਆਪਾਂ ਦੀ?
ਇਹਦਾ ਮੁੱਲ ਵੀਰੇ 32,000 ਰੁਪਏ।
ਦੋਸਤੋ 32,000 ਵੀਰ ਨੇ ਰੇਟ ਕੀਤਾ, ਰੇਟ ਕੋਈ ਫਿਕਸ ਨਹੀਂ, ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਬਾਕੀ ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ, ਨਿੱਕਾ ਸਿੰਗ ਤੇ ਪਿਆਰਾ ਫੇਸ, ਗੋਲ ਸਿੰਗ ਹੈ, ਚਾਰ ਹੀ ਥਣ ਨੇ, ਕੋਈ ਫੋਟ ਸੰਗ ਨਹੀਂ।
ਤੇ ਚੰਗਾ ਕੱਦ ਕਾਠ ਹੈ ਕੱਟੀ ਦਾ। 18 ਕੁ ਮਹੀਨੇ ਦੀ ਉਮਰ ਦੱਸਿਆ ਵੀਰੇ?
ਹਾਂਜੀ ਵੀਰੇ, 18 ਕੁ ਮਹੀਨੇ।
18 ਕੁ ਮਹੀਨਿਆਂ ਦੀ ਦੋਸਤੋ ਕੱਟੀ ਦੀ ਉਮਰ ਹੈਗੀ, ਚਾਰ ਥਣ ਨੇਗੇ। ਬਾਕੀ ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਕਿਸੇ ਵੀ ਪਾਸੇ ਹੱਥ ਧਰਾ ਨਹੀਂ ਹੈਗਾ। ਜੇ ਕੋਈ ਵੀਰ 5-4 ਮਹੀਨੇ ਸਾਂਭ ਕੇ ਤਾਂ ਟੀਕਾ ਭਰਨ ਦੇ ਬਿਲਕੁਲ ਝੋਟੀ ਕਾਬਲ ਹੈ। ਤੇ ਜਿਹੜੀ ਵੀਰੇ ਤੀਜੇ ਨੰਬਰ ਤੇ ਕੱਟੀ ਦੇਖੀ ਜਾਂਦੇਗੇ, ਇਹ 17 ਕੁ ਮਹੀਨਿਆਂ ਦੀ ਉਮਰ ਹੈਗੀ।
ਇਹ 17 ਕੁ ਮਹੀਨੇ ਦੀ ਉਮਰ ਹੈ ਵੀਰੇ। ਹਾਂਜੀ।
ਤੇ ਇਹਦਾ ਕੀ ਰੇਟ ਹੈਗਾ
ਇਹਦਾ ਰੇਟ ਵੀਰੇ 22,000 ਰੁਪਇਆ।
ਦੋਸਤੋ? ਇਹਦਾ ਰੇਟ 22,000 ਆ। ਚਾਰ ਹੀ ਇਹਦੇ ਥਣ ਨੇ, ਕੋਈ ਫੋਟ ਛਾਂਕ ਨਹੀਂ ਹੈਗੀ। ਤੇ ਦੋ ਆ ਗਏ ਵਧੀਆ ਟੌਪ ਕਲਾਸ ਪਾਲਕ ਕੱਟੀਆਂ ਛੋਟੀ ਉਮਰ ਦੀਆਂ। ਤੇ ਇਹਨਾਂ ਦੀ ਕੀ ਡਿਟੇਲ ਹੈ ਵੀਰੇ ਜਿਹੜੀ ਚੌਥੇ ਨੰਬਰ ਤੇ ਦੇਖੀ ਜਾਂਦੇਗੇ?
ਇਹ ਵੀਰੇ 10 ਕੁ ਮਹੀਨੇ ਦੀ ਕੱਟੀ ਆ।
ਇਹ 10 ਕੁ ਮਹੀਨਿਆਂ ਦੀ, ਤੇ ਇਹਦਾ ਰੇਟ ਕੀ ਹੋਊਗਾ
ਇਹਦਾ ਰੇਟ 18,000 ਰੁਪਇਆ ਜੀ।
ਦੋਸਤੋ? ਇਹਦਾ ਰੇਟ 18,000 ਰੁਪਈਆ। ਤੇ ਜਿਹੜੀ ਪੰਜਵੇਂ ਨੰਬਰ ਤੇ ਆ ਗਈ ਵੀਰੇ,
ਉਹਦਾ ਰੇਟ 17,000 ਰੁਪਇਆ ਜੀ, ਉਹ 9 ਕੁ ਮਹੀਨੇ ਦੀ ਹੈ ਜੀ।
ਜਿਹੜੀ ਪੰਜਵੇਂ ਨੰਬਰ ਤੇ ਦੋਸਤੋ 17,000 ਰੇਟ, ਜਿਹੜੀ ਚੌਥੇ ਨੰਬਰ ਤੇ ਉਹਦਾ 18,000 ਰੇਟ। ਜੇ ਕਿਸੇ
ਜੇ ਕਿਸੇ ਨੇ ਜੋੜਾ ਵੀ ਲੈਣਾ ਹੋਇਆ ਤਾਂ ਵੀ ਮਾਣ ਤਾਣ ਕਰ।
ਜੇ ਜੋੜਾ ਲੈਣਾ ਹੋਵੇ 35 ਦਾ ਹੋ ਜੂ,
ਹਾਂਜੀ।
18 ਤੇ 17 ਦਾ 35 ਬਣ ਗਿਆ, ਤੇ ਮਾਨਤਾਨ ਹੋ ਜੂਗਾ 35 ਚੋਂ।
35 ਹੋ ਗਏ। 33,000 ਦੀਆਂ ਦਾਂਗੇ।
ਦੋਸਤੋ ਜੋੜਾ ਲੈਣਾ ਜੇ ਕਿਸੇ ਮੇਰੇ ਵੀਰ ਨੇ, ਚੱਲ 16 16 ਹੀ ਕਰ ਦਿਆਂਗੇ ਆਪਾਂ, 32,000 ਦਾ ਦੋਸਤੋ ਵੀਰ ਕਹਿੰਦਾ ਆਪਾਂ ਜੋੜਾ ਦੇ ਦਿਆਂਗੇ। ਜੇ ਕੱਲੀ ਕੱਲੀ ਲੈਣੀ ਹੈ ਤਾਂ 18 ਤੇ 17,000 ਦਾ ਰੇਟ ਹੈ।
ਹਾਂਜੀ।
ਜਿਹੜੀ ਆਪਾਂ ਦੇਖੀ ਹੈਗੀ ਤੀਜੇ ਨੰਬਰ ਤੇ, ਇਹਦਾ ਕੀ ਰੇਟ ਹੈਗਾ?
ਇਹਦਾ 22,000 ਜੀ।
ਇਹਦਾ 22,000। ਜਿਹੜੀ ਦੂਜੇ ਨੰਬਰ ਤੇ ਆ ਗਈ 32, ਇਹ 30 ਦੀ ਹੋ ਜੂ ਮੰਨ ਲੈ।
ਉਹਦਾ 32,000 ਰੁਪਇਆ। ਹਾਂਜੀ ਹਾਂਜੀ।
ਦੋਸਤੋ ਜਿਹੜੀ ਦੂਜੇ ਨੰਬਰ ਤੇ ਚੰਗੀ ਕੱਟੀ ਹੈਗੀ, ਬਿਲਕੁਲ ਐਨ ਜੈਡ ਬਲੈਕ, ਅੰਗਾਂ ਪੈਰਾਂ ਦੀ ਸਾਫ਼ ਹੈਗੀ। ਇਹ ਵੀਰ ਕਹਿੰਦਾ ਮੁੱਲ 32 33 ਕੁਛ ਕਰਾ ਲਓ, 30,000 ਦੀ ਜੈਸ ਨੂੰ ਦੇ ਦਿਆਂਗੇ। ਐਦਾਂ ਦੀਆਂ ਕੱਟੀਆਂ ਦੋਸਤੋ ਤੁਹਾਨੂੰ ਆਪ ਨੂੰ ਨਹੀਂ ਪਤਾ ਵੀ 1.5 ਸਾਲ ਦੇ ਵਿੱਚ 30-32 ਹਜ਼ਾਰ ਰੁਪਈਆ ਖਾ ਜਾਂਦੀਆਂ ਨੇ, ਕਿਉਂਕਿ ਚੰਗੀ ਖੁਰਾਕ ਖਾ ਕੇ ਕੱਟੀ ਪਲੀ ਹੋਈ ਹੈ। ਤੇ ਹਰਦੀਪ ਇਹਦਾ ਬੱਚਾ ਛੱਡ ਕੇ ਵੀਰੇ ਧਾਰਾਂ ਮਰਵਾ ਦੇ ਤੇ ਬਿਲਕੁਲ ਐਨ ਜੈਨੂਅਨ ਜਿਹਾ ਰੇਟ ਕਰਦੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਝੋਟੀ ਘਰੇ।
ਇਹਦਾ ਮੁੱਲ 1.5 ਕਰਦੇ ਆ ਜੀ, ਲੱਖ ਰੁਪਏ ਦੀ ਦੇ ਦਾਂਗੇ।
ਮੁੱਲ 1.5 ਹੈਗਾ, ਲੱਖ ਦੀ ਦੇਵਾਂਗੇ ਦੋਸਤੋ। ਵੀਰ ਕਹਿੰਦਾ ਮੁੱਲ 1.5 ਹੈ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਨੇ ਦੋ ਟਾਈਮ ਵੀਰਾਂ ਦੇ ਘਰੇ ਚੋਣੀ ਆ ਤਾਂ ਚੋ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਦੁੱਧ 9 ਕਿਲੋ ਦਾ ਹੈਗਾ ਹਰਦੀਪ ਹੁਣ?
ਹਾਂਜੀ ਹਾਂਜੀ, 9 ਕਿਲੋ ਜਮਾ।
ਦੁੱਧ ਦੋਸਤੋ 9 ਕਿਲੋ ਹੈਗਾ, ਠੰਡੀ ਸੀਲ ਮਿਲਦੀ ਹੈ। ਵੀਰ ਕਹਿੰਦਾ ਕੋਈ ਲੱਤ ਛੜ ਵਾਲਾ ਕੰਮ ਨਹੀਂਗਾ, ਬੁੜੀ ਚੋਲੇ ਬੰਦਾ ਚੋਲੇ। ਦੋਸਤੋ ਆਹ ਦੇਖ ਸਕਦੇ ਹੋ, ਬੱਚਾ ਤੁਹਾਨੂੰ ਚੁੰਗਦਾ ਦਿਖਾਤਾ ਤੇ ਮੱਝ ਬੱਚਾ ਚੱਟਦੀ ਦਿਖਾਤੀ। ਤੇ ਹਰਦੀਪ ਵੀਰੇ ਧਾਰਾਂ ਮਾਰ ਕੇ ਦਿਖਾ ਦੇ। ਪਸਮਾਜ ਦੋਸਤੋ ਮੱਝ ਬੱਚਾ ਲਾ ਕੇ ਪਹਿਲਾਂ ਹੀ ਲਿਆਂਦੀ ਹੋਈ ਸੀ। ਬਾਕੀ ਸੀਲ ਸੰਤ ਠੰਡੇ ਸੁਭਾਅ ਵਾਲੀ ਝੋਟੀ ਆ, ਥਣ ਹੈਗਾ ਨਿਖੜਮਾ ਮੁੱਠੀ ਵਾਲਾ, ਗੁੱਲੇ ਵਾਲਾ ਥਣ ਲੱਗਿਆ। ਤੇ ਚਵਾਈ ਦੀ ਹੈਗੀ ਆ ਪੋਲੀ ਹਨਾ ਦੋਸਤੋ?
ਹਾਂਜੀ ਵੀਰੇ।
ਚਵਾਈ ਦੀ ਹੈਗੀ ਆ ਬਿਲਕੁਲ ਐਨ ਪੋਲੀ। ਤੇ ਵੀਰੇ ਮੂਹਰਲਿਆਂ ਚੋਂ ਵੀ ਮਾਰ ਦੇ ਧਾਰਾਂ। ਦੋਸਤੋ ਚਵਾਈ ਦੀ ਬਿਲਕੁਲ ਪੋਲੀ, ਮੂਹਰੋਂ ਮਗਰੋਂ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ, ਛੱਡ ਦੇ ਵੀਰੇ। ਤੇ ਲੈਣ ਦੇਣ ਵਾਲਾ ਰੇਟ ਇਹਦਾ 1 ਲੱਖ ਹੈ, 1 ਲੱਖ ਚੋਂ ਮਾਨਤਾਨ ਤਾਂ ਹੋ ਜਾਊਗਾ ਦੋਸਤੋ, ਫਿਕਸ ਰੇਟ ਨਹੀਂ ਕੋਈ, 1 ਲੱਖ ਚੋਂ ਮਾਨਤਾਨ ਤੁਹਾਡਾ ਹੋਊਗਾ।
ਹਾਂਜੀ। ਹਾਂ, ਮਾਣ ਤਾਣ ਕਰ ਦਾਂਗੇ ਵੀਰੇ।
ਦੂਜਾ ਸੂਆ ਝੋਟੀ ਹੈ, ਵਧੀਆ ਸਮੀ ਬਲੀ ਜਾਤ ਬਰੀਡ ਵਾਲੀ ਝੋਟੀ ਹੈ, ਜੈਨੂਅਨ ਜਿਹਾ ਰੇਟ ਕੀਤਾ ਵੀਰ ਨੇ। ਸਵੇਰ ਦੀ ਚਵਾਈ ਵੀਰ ਕਹਿੰਦਾ ਪ੍ਰੋਪਰ 6:30 7 ਵਜੇ ਦੇ ਲਗਭਗ ਹੋਈ ਹੋਈ ਹੈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜੇ ਕਿਸੇ ਮੇਰੇ ਵੀਰ ਨੇ ਐਡ ਕਰਵਾਉਣੀ ਤਾਂ ਆਪਣਾ ਸੰਪਰਕ ਨੰਬਰ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।